ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਦੀ ਵੀਡੀਓ 'ਚ। ਬਾੜੇ ਦੀ ਸਫਾਈ ਚੱਲਦੀ, ਅੱਧ ਵਿਚਾਲੇ ਬੰਦੇ ਹੋਰ ਬੰਦੇ ਲੈ ਗਏ, ਕਹਿੰਦੇ ਸਾਨੂੰ ਚਾਹੀਦੇ ਆ, ਉਹ ਉਧਰ ਭੇਜ ਤੇ ਫਿਰ ਇਹਦੇ ਕਰਕੇ ਅੱਧ ਵਿਚਾਲੇ ਰਹਿ ਗਿਆ ਕੰਮ, ਹੁਣ ਕੱਲ੍ਹ ਨੂੰ ਆਉਂਗੇ।
ਹਾਂਜੀ।
ਬਾਕੀ ਸਫਾਈ ਕਰਦੇ ਕਰਦੇ ਨੇ ਪਤਾ ਨਹੀਂ ਕਿਆ ਜੱਬ ਛੇੜਤਾ, ਗੋਬਰ ਗੈਸ ਲੀਕ ਕਰ ਗਿਆ।
ਕੋਈ ਪੈਪ ਲੀਕ ਕਰਦਾ ਗੋਬਰ ਗੈਸ ਦਾ।
ਇਹ ਨਹੀਂ ਪਤਾ ਕਿੱਥੇ ਤੇ ਆ, ਗੈਸ ਘਟ ਗਈ।
ਹਾਂਜੀ। ਇੱਥੇ ਤਾਂ ਹੋਣਾ ਲੈਵਲ ਹਲੇ ਕਿ ਨੀਚੇ ਹੋਇਆ ਜੀ?
ਲੈਵਲ ਤੇ ਪਤਾ ਲੱਗਦਾ, ਥੋੜਾ ਜਿਹਾ ਡਾਊਨ ਗਿਆ ਵਾ। ਚੱਲ ਦੇਖਦੇ ਆ।
ਦੇਖਦੇ ਉਰੇ ਚੈੱਕ ਕਰਕੇ
ਵੀ ਕਿੱਥੇ ਲੀਕ ਹੋਇਆ, ਕਿੱਥੇ ਕਿਆ ਹੋਇਆ।
ਹਾਂਜੀ। ਦੇਖੇ ਤੇ ਪਤਾ ਲੱਗਣਾ।
ਇਹ ਤਾਂ ਗੈਸ ਗਲੇ ਪਤਾ ਲੱਗਦਾ ਅੱਗ ਨਾਲ।
ਹਾਂਜੀ।
ਜਿੱਥੇ ਲੀਕ ਹੁੰਦਾ ਫਿਰ ਤਾਂ।
ਊਂ ਸਮੈਲ ਤਾਂ ਆਉਂਦੀ ਨਹੀਂ ਜੀ।
ਸਮੈਲ ਤਾਂ ਆਉਂਦੀ ਨਹੀਂ ਕਿ ਫਿਰ ਗੈਸ ਕਦੇ ਘਟਿਆ ਇੰਨਾ।
ਹਾਂਜੀ। ਸਮੈਲ ਤਾਂ ਆਉਂਦੀ ਨਹੀਂ ਹੈਗੀ ਜਮਾਂ ਹੀ।
ਉਹ ਅੱਗੇ ਪਾਣੀ ਭਰਿਆ ਪਿਆ।
ਹੈ ਜੀ ਕੁਛ?
ਨਹੀਂ, ਕਿਤੇ ਨਹੀਂ ਮਿਲਿਆ ਯਾਰ।
ਫਿਰ ਲੀਕ ਪਤਾ ਨਾ, ਫਿਰ ਚੱਲਦਾ ਪਤਾ ਨਹੀਂ ਕਾਹਦੇ ਨਹੀਂ।
ਇਹ ਮੈਨੂੰ ਲੱਗਦੀ ਘੋਲਣੇ ਦੀ ਕਿਰਪਾ ਹੋਈ ਹੋਈ ਆ।
ਹਲੇ 4 ਦਿਨ ਪਹਿਲਾਂ ਘੋਲਿਆ ਤਾ ਜੀ, ਫਿਰ ਇੰਨਾ ਨਹੀਂ ਨਾ, ਫਿਰ ਇੰਨਾ ਨਹੀਂ ਨਾ ਬੰਦ ਹੋਣਾ ਚਾਹੀਦਾ, ਉਹ ਤਾਂ ਜਮਾਂ ਹੀ ਬੰਦ ਹੋ ਗਿਆ।
4 ਦਿਨ। ਹੈਂ?
ਅੱਗੇ ਹਫਤੇ ਬਾਅਦ ਵੀ ਘੋਲਦਾ ਕਈ ਵਾਰੀ, ਫਿਰ ਵੀ ਚੱਲੀ ਤਾਂ ਜਾਂਦਾ ਜੀ।
4 ਦਿਨ।
ਹੁਣ ਬੁਖਾਰ ਤਾਂ ਮੈਨੂੰ ਉਦਣ ਨਹੀਂ ਮੈਂ ਘੋਲਿਆ, ਉਦਣ ਗਰੀਬਦਾਸ ਘੋਲ ਕੇ ਗਿਆ ਉਹ, ਉਹਦੇ ਕਰਕੇ ਪਾਣੀ ਜਿਹਾ ਕੱਢ ਤੇ ਬਾ।
ਘੋਲੇ ਹੁੰਦੇ।
ਹੁਣ ਤਾਂ ਗੈਸ ਹੀ ਨਿਕਲਦੀ ਆ, ਪਹਿਲਾਂ ਪਾਣੀ ਮਾੜਾ ਜਿਹਾ ਨਿਕਲਿਆ।
ਪ੍ਰੈਸ਼ਰ ਤਾਂ ਹੈਗਾ ਉਰੇ। ਜੇ ਪਾਣੀ ਹੁੰਦਾ ਨਾ ਉੱਥੇ, ਪਾਣੀ ਦੀ ਆਵਾਜ਼ ਹੋਰ ਹੁੰਦੀ ਆ ਗੈਸ ਵਿੱਚ।
ਹਾਂਜੀ ਹਾਂਜੀ, ਉਹ ਘਰਾਂ ਪਤਾ ਲੱਗ ਜਾਣਾ ਤਾਂ ਫਿਰ ਗੈਸ 'ਚ
ਫਿਰ ਗੈਸ, ਹਾਂ, ਫਿਰ ਉਹ ਦੂਏ ਤਰ੍ਹਾਂ ਦੀ ਆਵਾਜ਼ ਕਰਨ ਲੱਗ ਜਾਂਦਾ, ਫੜ ਫੜ ਦੀ।
ਫੜ ਫੜ ਜੀ, ਹੋਰੇ ਤਰ੍ਹਾਂ ਦੀ ਆਵਾਜ਼ ਹੁੰਦੀ ਉਹ।
ਚੱਲ ਦੇਖ ਘੋਲ ਕੇ ਅੱਜ ਕਹਿੰਦਾ ਕਿਆ ਇਹ, ਨਹੀਂ ਤਾਂ ਫਿਰ ਉਧਰ ਹੀ ਲੱਭਣਾ ਪੈਣਾ।
ਹਾਂਜੀ, ਫਿਰ ਪਤਾ ਲੱਗ
ਉੱਥੇ ਵੀ ਸਾਰਾ ਪੱਕਾ ਹੀ ਪੱਕਾ, ਕੱਚਾ ਤਾਂ ਹੈ ਨਹੀਂ ਹੁਣ ਕਿਤੇ ਵੀ ਪਾਈਪ ਕਿਤੇ ਲੀਕ ਹੋ ਗਿਆ ਜਾਂ ਕੁਛ ਹੋ ਗਿਆ।
ਫਿਰ ਹੁਣ ਮੇਰੇ ਗਾਲਾ ਕੀ ਘੋਲਿਆ ਨਹੀਂ ਤਾਂ ਐ, ਹੋਰ ਤਾਂ ਕਿਆ।
ਨਹੀਂ ਘੋਲਣੇ ਦਾ ਤਾਂ ਚੱਲ ਕੋਈ ਨਹੀਂ, ਅੱਗੇ ਆਏ ਤਾਂ ਕਈ ਵਾਰ 10-10 ਦਿਨ ਨਹੀਂ ਘੋਲਦੇ ਹੈਗੇ, ਤਾਂ ਵੀ ਚੱਲੀ ਜਾਂਦਾ।
ਹਾਂਜੀ, ਉਹੀ ਕਹਿੰਦਾ ਮੈਂ ਵੀ।
ਗਰਮੀ ਦੇਖ ਲੈ ਕਿੰਨੀ, 5 ਮਿੰਟ ਨਹੀਂ ਕੱਢਣਾ ਦਿੱਤੇ ਸੂਰਜ ਨੇ, ਅੱਗ ਕੱਢਦਾ ਉਹ।
ਧੁੱਪਾਂ ਹੀ ਬਹੁਤ ਆ। 4 ਵੱਜ ਗਏ ਨਾਲੇ, 4 4:30 ਹੋ ਗਏ, ਤਾਂ ਵੀ ਇੰਨੀ ਧੁੱਪ ਆ।
ਹਾਂ, ਸੁੱਕ ਗਿਆ ਦੇਖ ਲੈ ਇੱਕ ਦਿਨ ਚ ਕੱਖ ਸਾਰਾ ਹੀ।
ਹਾਂਜੀ,
ਹੁਣ ਇਹਨੂੰ ਇਕੱਠਾ ਕਰਕੇ ਇੱਥੇ ਅੱਗ ਲਾ ਦੇਣੀ ਢੇਰ ਦੇ ਪਰਲੇ ਪਾਸੇ।
ਧੁੱਪਾਂ ਏ, ਧੁੱਪਾਂ ਨੇ ਸੁਕਾਤਾ।
ਉੱਥੇ ਹੀ ਅੱਗ ਲਾ ਦੇਣੀ ਸਾਰੇ ਨੂੰ।
ਹਾਂਜੀ,
ਨਹੀਂ ਮੋਟਰ ਤੇ ਸੱਟਿਆ ਆਉਣਾ ਚੱਕ ਕੇ ਮੋਟਰ ਪਰ, ਉਹ ਤੇਰਾ ਨਦੀ ਪਰ।
ਠੀਕ ਹੈ।
ਅੱਗ ਤਾਂ ਕਾਹਨੂੰ ਲਾਉਣੀ ਆ।
ਯਾਰ, ਇਹ ਟਰਾਲੇ 'ਚ ਭਰ ਲੈਣਾ।
ਠੀਕ ਹੈ ਜੀ।
ਇੱਥੇ ਤਾਂ ਫਿਰ ਨਹੀਂ ਸਾਰੇ ਹੀ ਪਿਆ ਰਹਿਣਾ, ਸੁਆਹ ਜੀ ਨੇ ਹਫਤਾ ਪਈ ਰਹਿਣਾ।
ਬਾਏ ਤੇ ਬਾਏ ਤੇ ਬਾਅਦ ਇਹਨੂੰ ਪੱਧਰਾ ਕਰ ਦਾਂਗੇ। ਮੈਂ ਪੱਧਰਾ ਕਰ ਦਾਂਗੇ, ਉਹ ਮਿੱਟੀ ਦੀ ਢੇਰੀ ਜੀ, ਇੱਧਰ ਆਹ ਮਿੱਟੀ ਆ।
ਹਾਂ, ਪੱਧਰਾ ਸਾਰੀ ਉਹਦੇ ਕਿੱਡਾ ਢੇਰ ਪਿਆ ਐਨ ਬਣਾ ਦੇਣਾ ਸਾਰਾ ਹੀ ਪੱਧਰਾ ਕਰਕੇ।
ਹਾਂਜੀ।
ਅੱਛਾ, ਢੇਰ ਦੇ ਨਾਲ ਨਾਲ ਆਦੀਆਂ ਢੇਰ ਦਾ ਰੇੜਾ ਚਕਾ ਦੂੰਗਾ ਇੱਕ ਬਈਆਂ ਤੇ।
ਹਾਂ, ਇਹਨੂੰ ਨਹੀਂ ਪਿੱਛੇ ਨੂੰ ਕਰਾਣਾ ਕਰ ਦਿਓ।
ਉਹ ਕਰਾਹ ਕਿੱਥੇ ਲਿਆਉਂਗਾ ਇੱਥੇ?
ਫਿਰ ਇਹ ਵੀ ਤਾਂ ਢੇਰ ਕਰਾਉਣ ਵਾਲੇ ਹੋਣੇ ਆ।
ਬਸ ਜੱਗੇ ਨੂੰ ਪੁੱਛਣਾ ਪੈਣਾ ਵੀ ਕਰਾਹ ਵਿਹਲਾ ਕਿ ਨਹੀਂ। ਸਾਰੇ ਉਹਨੇ ਕਿੱਥੇ ਰੱਖਿਆ ਹੋਣਾ ਅੰਦਰ, ਉਹ ਪਿਛਲੀ ਵਾਰੀ ਅੰਦਰ ਸਿੱਟਿਆ ਪਿਆ ਤਾਂ।
ਲੱਭਣਾ ਪੈਣਾ ਫਿਰ ਤਾਂ, ਉੱਥੇ ਕੱਢਣਾ ਪੈਣਾ, ਸੌਰੀ।
ਚੱਲ ਚਲੀਏ।
ਹਾਂਜੀ।
ਕੱਲ ਬਾੜੇ ਚੂਰੇ ਖੁਰਚਦੇ ਨੇ ਜੀ, ਇੱਕ ਚੀਜ਼ ਦੇਖੀ, ਤੁਹਾਨੂੰ ਵੀ ਦਿਖਾਉਂਦੇ ਆ ਵੀ ਕੁਦਰਤ ਕਿਆ ਚੀਜ਼ ਹੁੰਦੀ ਆ। ਉਹਨੇ ਆਪਣਾ ਸਿਸਟਮ ਬਣਾਇਆ ਵਾ ਹਰੇਕ ਚੀਜ਼ ਦਾ। ਇਹਦੇ ਵਿੱਚ ਬੱਚੇ ਬੈਠੇ, ਦੇਖੋ ਕਿੰਨੇ ਵਧੀਆ ਇਹ ਬੱਚੇ ਚਿੜੀ ਦੇ। ਪੰਜ ਬੱਚੇ ਆ, ਦੇਖ ਲੈ, ਐਨ ਟਿਕੇ ਬੈਠੇ ਆ ਵਿੱਚ। ਉਹ ਤਾਂ ਜਦ ਸਾਫ਼ ਕਰਦੇ ਤੇ ਜਦ ਦੇਖਿਆ ਵੀ ਆਲਣਾ ਪਾਇਆ ਵਾ ਵੀ ਕਿਤੇ ਬਚੇ ਨਾ ਹੋਣ। ਮੈਂ ਉਹਨਾਂ ਨੂੰ ਕਿਹਾ, ਜਦ ਦੇਖਿਆ ਵਿੱਚ ਬਚੇ ਦੇ ਐਨ ਪੱਤੇ ਨੂੰ, ਦੋ ਪੱਤਿਆਂ ਨੂੰ ਐਨ ਸਿਉਂ ਕੇ ਵਿੱਚ ਬਹੁਤ ਵਧੀਆ ਆਲਣਾ ਬਣਾਇਆ ਵਾ ਛੋਟੇ ਜਿਹੇ ਦਰਖਤ ਪਰ। ਪੰਜ ਬਚੇ ਆ, ਪੰਜ ਪੰਜ ਆ, ਬਹੁਤ ਵਧੀਆ ਛੋਟੇ ਛੋਟੇ ਜਿਹੇ ਆ। ਇਹ ਵੀ ਇੱਕ ਰੱਬ ਦੇ ਜੀ ਆ, ਦੇਖ ਲਓ ਕੁਦਰਤ। ਕੌਂ ਤੇ ਹੀ ਡਰ ਹੁੰਦਾ, ਕੌਂ ਜ਼ਿਆਦਾ ਤੰਗ ਕਰਦੇ ਇਹਨਾਂ ਨੂੰ। ਇਹ ਸਾਈਡ ਪਰ ਇਹਨੇ ਵਧੀਆ ਸਿਸਟਮ ਦਾ ਘਰ ਬਣਾ ਕੇ ਵਿੱਚ ਪੰਜ ਬਚੇ ਆ। ਚਲੋ ਤੰਦਰੁਸਤੀਆਂ ਰੱਖੇ ਮਾਲਕ। ਬਾਕੀ ਹੁਣ ਇਹ ਕੱਲ੍ਹ ਨੂੰ ਸਾਫ਼ ਕਰਾਂਗੇ। ਗੋਬਰ ਗੈਸ ਦਾ ਫਲਟ ਤਾਂ ਲੱਭਿਆ ਨਹੀਂ ਕੋਈ ਵੀ। ਬਾਕੀ ਦੇ ਦੇ ਗੋਹਾ ਘੋਲਤਾ, ਹੁਣ ਕਿਆ ਬਣਦਾ ਕਿਆ ਨਹੀਂ। ਲਓ ਜੀ, 26 ਤਾਂ ਆ ਗਈ, ਤਿਆਰ ਹੈ ਨਾ। ਇਹ ਤਕਰੀਬਨ 20 ਤਰੀਕ ਦੀ ਬੀਜੀ ਵੀ ਆ ਭੋਲੂ ਬਾਈ ਨੇ ਅਗੇਤੀ। ਇਹ ਪੱਕ ਗਈ, ਬਾਕੀ ਡੋਡੀ ਤੇ ਬਚੀ ਵੀ ਆ ਇਹ ਜਿਹੜੀ ਅਗੇਤੀ ਆ, ਇਹਨੂੰ ਡੋਡੀ ਨਹੀਂ ਹੈਗੀ। ਜਿੱਕਾ ਸਾਡੇ ਵੀ ਥੋੜੀ ਜਿਹੀ ਘੱਟ ਆ, ਉਹਨੂੰ ਤਕਰੀਬਨ 2-4% ਇਹਨੂੰ ਡੋਡੀ ਹੈ ਨਹੀਂ, ਇਹਨੂੰ ਤਾਂ ਬਹੁਤ ਘੱਟ ਆ। ਬਾਕੀ ਜਿਹੜੀ ਲੇਟ ਆ ਉਹਨੂੰ ਡੋਡੀ ਜ਼ਰੂਰ ਪੈ ਗਈ। ਇਹ ਡੋਡੀ ਤੋਂ ਬਚੀ ਵੀ ਆ, ਹੁਣ ਕਿਆ ਕਹਿ ਦਈਏ। ਬਾਕੀ ਹੁਣ ਇਹਦਾ ਝਾੜ ਦੇਖਦੇ ਆ, ਵੱਢ ਹੋਣੇ ਵਾਲੀ ਆ, 2-4 ਦਿਨ ਵਿੱਚ ਵੱਢ ਹੋ ਜਾਣੀ ਇਹਨੇ। ਅੱਜ ਹੋ ਗਈ 28, 30, 32 ਤਰੀਕ ਤੱਕ, ਨਾ 32 ਕਹਿ ਹੋ ਗਿਆ ਸੌਰੀ, 30 31 ਦਾ ਤਾਂ ਹੈ ਨਹੀਂ, 30 ਦਾ ਮਹੀਨਾ, 2 ਤਰੀਕ ਤੱਕ ਵੱਢ ਹੋ ਜੂਗੀ। 2 ਤੱਕ ਉਮੀਦ ਆ ਵੀ ਇਹ 3 ਤੱਕ, ਚਲੋ 2 ਦਿਨ ਹੋਰ ਲਿਖਾ ਲਵੇ, ਵਧੀਆ ਬਣ ਜੂਗੀ ਐਨ। ਪਰ ਪੱਕੀ ਵੀ ਆ ਹੁਣ ਇਹ ਐਨ 26। ਬਾਕੀ ਦੇਖਦੇ ਆ, ਉਹਦੀ ਮਰਜ਼ੀ ਆ, ਕੋਈ ਪਤਾ ਨਹੀਂ ਉਹਨੇ ਕਦ ਵਢਾ ਦੇਣੀ। ਬਸ ਤਿਆਰ ਆ ਇਹ। ਚਲੋ ਦੇਖਦੇ ਆ ਜੀ।
ਹੁਣ ਤਾਂ ਬਾਸਮਤੀ ਵੀ ਨਿਸਰ ਆਈ ਭੋਲੂ ਬਾਈ ਵਾਲੀ, ਪਰ ਵੱਧ ਬਹੁਤ ਗਈ। ਜਿੰਨੀ ਕਹਿ ਦੋ ਉਨੀ ਜ਼ਿਆਦਾ ਲੰਬੀ ਆ, ਘੱਟੋ ਘੱਟ ਵੀ 7-7 ਫੁੱਟ ਦੀ ਆ। ਵੱਢਣ ਦੀ ਤੰਗ ਕਰੂੰਗੀ ਲੇਬਰ ਨੂੰ। ਬਾਕੀ ਐਤਕੀ ਬਾਈ ਡੋਡੀ ਦਾ ਊਂ ਰਿਕਾਰਡ ਤੋੜ ਹੋਇਆ ਵਾ ਕੰਮ ਸਾਰੀਆਂ ਵੈਰਾਈਟੀਆਂ ਦਾ। ਲੈ, ਕਿਆ ਕਰੂੰਗੇ, ਬੂਝਾ ਪੂਰਾ ਹੀ ਡੋਡੀ ਦਾ ਭਰਿਆ ਪਿਆ। ਬਹੁਤ ਬੁਰਾ ਹਾਲ ਹੈ ਐਤਕੀ ਫਸਲਾਂ ਦਾ। ਬਾਕੀ ਝਾੜ ਦਾ ਕੋਈ ਪਤਾ ਨਹੀਂ ਕਿਆ ਹੋਣਾ ਕਿਆ ਨਹੀਂ, ਕਿਆ ਭਾਅ ਬੀਤਣੀ ਆ। ਬਾਕੀ ਜੇ ਹੁਣ ਜਿਹੜੇ ਡੋਡੀ ਤੇ ਬਚੇ ਵੇ ਆ, ਕੋਈ ਥੋੜ੍ਹੀ ਜਿਹੀ ਲੇਟ ਲੱਗੀ ਵੀ ਚਾਹੇ ਕਹਿ ਲਓ, ਚਾਹੇ ਊਂ ਕਹਿ ਲਓ, ਜਿਹੜੀ ਕਿਸਮਤ ਚੰਗੀ ਡੋਡੀ ਤੇ ਬਚ ਗਈ, ਉਹਨੂੰ ਤੇਲਾ ਢਾਹ ਲਿਆ। ਹੁਣ ਤੇਲੇ ਦਾ ਇੰਨਾ ਅਟੈਕ ਹੋਇਆ ਵਾ, ਕਿਉਂਕਿ ਗਰਮੀ ਹੋ ਗਈ। ਹਫ਼ਤੇ ਤੋਂ ਪੂਰੀ ਗਰਮੈਸ਼ ਆ, ਪੂਰੀ ਗਰਮੀ ਆ, ਜਿੰਨੀ ਕਹਿ ਲਓ ਉਨੀ ਪੈ ਰਹੀ ਆ। ਉਹਦੇ ਕਰਕੇ ਤੇਲੇ ਨੇ ਬੱਸ ਕਰਾਈ ਪਈ ਆ। ਇੰਨਾ ਜ਼ਿਆਦਾ ਤੇਲਾ ਏ, ਕੋਈ ਅੰਤ ਨਹੀਂ। ਸਾਰੇ ਜਣੇ ਤੇਲੇ ਦੀਆਂ ਸਪਰੇਹਾਂ ਲੱਗੇ ਵੇ ਕਰਨ, ਮਾਰੋ ਮਾਰ ਚੱਲ ਰਹੀਆਂ। ਮੈਂ ਵੀ ਸੋਚਦਾ ਤਾਂ ਵੀ ਉਧਰ 28 ਨੇ ਹਲੇ ਤਕਰੀਬਨ 10 ਤਰੀਕ ਤੱਕ ਆਉਣਾ ਉਹਨੇ। ਮੈਂ ਕਿਹਾ ਦੇਖਦੇ ਉਹਦੇ ਪਰ ਵੀ ਕਰਾ ਦਿੰਦੇ ਆ ਕੱਲ੍ਹ ਨੂੰ ਇੱਕ। ਤੇਲੇ ਦਾ ਹੀ ਜ਼ਿਆਦਾ ਅਟੈਕ ਆ, ਕਿਉਂਕਿ ਉੱਲੀ ਦਾ ਤਾਂ ਹੁਣ ਥੋੜ੍ਹਾ ਜਿਹਾ ਘਟ ਗਿਆ, ਸੁੰਡੀ ਦਾ ਵੀ ਖਤਮ ਆ ਕਹਾਣੀ, ਲੰਘ ਗਿਆ ਟਾਈਮ ਜਿਹੜਾ ਪੈਣੀ ਸੀ ਕੋਈ। ਹੁਣ ਤੇਲੇ ਦਾ ਹੀ ਅਟੈਕ ਆ। ਬਾਕੀ ਇਹ ਵੱਢਣ ਵਾਲਾ ਕੰਮ ਹੀ ਤਾਂ ਦੇਣ ਵਾਲਾ ਹੀ ਆ, ਜਿਹੜੇ ਹਿਸਾਬ ਗੱਲ ਹਲਦੀ ਐਤਕੀ ਜ਼ਿਆਦਾ ਹੀ ਬੁਰਾ ਹਾਲ ਆ। ਪਤਾ ਨਹੀਂ ਕਾਹਤੇ ਵੀ ਇਸ ਵਾਰ ਇੰਨਾ ਜ਼ਿਆਦਾ ਹਲਦੀ ਦਾ ਅਟੈਕ ਹੋਇਆ। ਤੇ ਇਹਨਾਂ ਛੋਟੇ ਬੂਝੇ ਨੇ ਲੈ ਲਿਆ, ਦੇਖੋ ਵਿੱਚ ਛੋਟਾ ਬੂਝਾ ਨਿਸਰ ਤਾਂ ਆਇਆ, ਦਾਣਾ ਕਿਆ ਹੈ ਵੀ ਮੰਨ ਕੇ ਚਲੋ ਦੋ ਚਾਰ ਦਾਣੇ ਹੋਣਗੇ ਬਸ। ਉਹਤੇ ਬਾਅਦ ਚੂਹੇ ਨੇ ਅਟੈਕ ਕਰਤਾ। ਇਸ ਵਾਰ ਤਾਂ ਫਸਲਾਂ ਪਰ ਜ਼ਿਆਦਾ ਹੀ ਨੁਕਸਾਨਦੇਹ ਆ। ਪਹਿਲਾਂ ਛੋਟਾ ਬੂਝਾ ਆ ਗਿਆ, ਉਹਤੇ ਬਾਅਦ ਚੂਹੇ ਦਾ ਅਟੈਕ ਆ ਗਿਆ, ਚੂਹੇ ਤੇ ਬਚੇ ਹਲਦੀ ਨੇ, ਮੀਂਹ ਨੇ ਇੰਨਾ ਪਿਆ, ਹਲਦੀ ਨੇ ਢਾਹ ਲਏ। ਸਾਰੇ ਪਾਸੇ ਇਹੀ ਹਾਲ ਆ ਵੀ ਬਸ ਪੁੱਛੋ ਨਾ ਵੀ ਫਸਲਾਂ ਕਿ ਨਹੀਂ ਤੇ ਐਤਕੀ ਤੇ ਜ਼ਿਮੀਂਦਾਰਾਂ ਦਾ ਮਨ ਮੁੜਿਆ ਪਿਆ। ਚਲੋ ਬਾਕੀ ਰੱਬ ਗੈਲ ਆ, ਤੰਦਰੁਸਤੀਆਂ ਬਖਸ਼ੇ, ਵਾਧੇ ਘਾਟੇ ਤਾਂ ਚੱਲਦੇ ਹੀ ਰਹਿਣੇ ਆ। ਇਹ ਤਾਂ ਦਿਨ ਚੰਗੇ ਮਾੜੇ ਆਉਂਦੇ ਹੀ ਰਹਿੰਦੇ। ਬਾਕੀ ਹੁਣ ਵੱਢਦੇ ਆ ਬਾਜਰੇ ਨੂੰ ਕੱਲ੍ਹ ਨੂੰ ਜਾਂ ਪਰਸੋਂ ਨੂੰ ਦੇਖਦੇ ਆ, ਵਾਟਾ ਲਾਉਂਦੇ ਆ। ਜੇ ਅਚਾਰ ਲਿਆਂਦਾ ਫਿਰ ਤੁਹਾਨੂੰ ਪਤਾ ਇਹ ਘੋਲੀ ਹੋ ਜਾਂਦਾ, ਅਗਲਾ ਕਹਿੰਦਾ ਕੱਖ ਵੱਢਣ ਕਾਹਨੂੰ ਜਾਣਾ, ਅਚਾਰ ਏ ਵੱਢ ਲਓ, ਪਾਈ ਜਾਓ ਸੱਚੋਂ ਕੋਲ ਹੈਗਾ ਏ। ਪਰ ਮੈਂ ਇੱਕ ਹੋਰ ਸੋਚਿਆ, ਮੈਂ ਤਾਂ ਰੱਖ ਲਿਆ ਬਾਜਰਾ ਇਹ। ਮੈਂ ਕਿਹਾ ਵੀ ਬਾਜਰਾ 10-15 ਕੁ ਦਿਨ ਤੱਕ ਪਾਉਂਗਾ, ਕਿਉਂਕਿ ਇਹਦੇ 'ਚ ਬੀਜਣੀ ਤਾਂ ਆਪਾਂ ਨੇ ਕਣਕ ਏ ਆ, ਤੇ ਜਿਹੜੀ ਕਣਕ ਆ ਉਹ ਹਲੇ ਮਹੀਨੇ ਤੱਕ ਬੀਜਣੀ ਆ। ਮੈਂ ਕਿਹਾ ਵੀ ਜਿਹੜਾ ਇਹ ਬਾਜਰਾ ਏ, ਇਹ 10-12 ਦਿਨ ਤੱਕ ਵੱਢੂਗੇ, ਇਹਦੇ ਗੈਲ ਫਿਰ ਆਹ ਗੰਨਾ ਪਾਵਾਂਗੇ ਆਪਾਂ।
ਜਿਹੜਾ ਆਪਣੇ ਬੂਟਿਆਂ 'ਚ ਖੜਾ ਇਹ 88 ਗੰਨਾ, ਇਹ ਬਹੁਤਾ ਤਕੜਾ ਤਾਂ ਹੈ ਨਹੀਂ। ਇਹ ਮਤਲਬ ਫਿਰ ਆਪਾਂ ਮੱਝਾਂ ਨੂੰ, ਆਪਣੇ ਡੰਗਰਾਂ ਨੂੰ ਪਾ ਲਾਂਗੇ, ਨਾਲੇ ਥੋੜਾ ਜਿਹਾ ਜਦ ਤੱਕ ਮੌਸਮ ਚੇਂਜ ਹੋ ਜਾਊਗਾ, ਵੀ ਜਿਹੜੀ ਗਰਮੀ ਆ, ਇਹਦੇ ਕਰਕੇ ਫਿਰ ਮੈਂ ਉਹ ਬਾਜਰਾ ਨਹੀਂ ਹੁਣ ਵੱਢ ਰਿਹਾ। ਮੈਂ ਕਿਹਾ ਵੀ ਉਹਨੂੰ ਰੱਖ ਲਓ, ਕਿਉਂਕਿ ਫਿਰ ਕੱਲਾ ਗੰਨਾ ਤਾਂ ਪੈਣਾ ਨਹੀਂ, ਨਾ ਹੀ ਇਹ ਗੰਨਾ ਚਾਰ ਗੈਲ ਚੰਗਾ ਲੱਗਣਾ ਵੀ ਕਹੀਏ ਜੇ ਚਾਰ ਗੈਲ ਰਲਾ ਕੇ ਪਾਈ ਜਾਈਏ। ਚਲੋ ਚਾਰ ਗੈਲ ਵੀ ਮਾੜਾ ਮੋਟਾ ਪਾ ਲਾਂਗੇ, ਪਰ ਇਹ ਬਾਜਰਾ ਹੁਣ ਸੋਹਣਾ ਹਰਾ ਏ। ਮੈਂ ਕਿਹਾ ਵੀ ਇਹ ਬਾਜਰਾ ਹੋ ਜੂ, ਉਧਰ ਫਿਰ ਗੰਨਾ ਹੋ ਜੂ ਮਿਕਸ ਕਰਕੇ, ਵਿੱਚ ਮਾੜੀ ਮੋਟੀ ਤੂੜੀ ਬਚਾਉਣ ਖਾਤਰ ਇੰਨੇ ਨੂੰ ਧਾਨਾਂ ਦੀ ਪਰਾਲੀ ਆ ਜਾਣੀ ਹਰੀ ਹਰੀ, ਉਹ ਟੁੱਕ ਕੇ ਪਾਈ ਜਾਉਂਗੇ ਤੇ ਤਿੰਨੇ ਚੀਜ਼ਾਂ ਇਕੱਠੀਆਂ ਕਰਕੇ ਫਿਰ ਪਾ ਲਾਂਗੇ। ਮੈਂ ਕਿਹਾ ਵੀ 10-15 ਕੁ ਦਿਨ ਤੱਕ ਪਰਾਲੀ ਸ਼ੁਰੂ ਤਾਂ ਹੋਣੀ ਹੋ ਜਾਣੀ ਭਲਾ, ਪਰ ਮੈਂ ਕਿਹਾ ਵੀ ਫਿਰ ਆਗਾਂ ਵਿੱਚ ਰਲਾ ਕੇ ਪਾਈ ਜਾਉਂਗੇ ਪਰਾਲੀ, ਬਾਜਰਾ, ਗੰਨਾ। ਇਹੀ ਸਲਾਹ ਏ। ਬਾਕੀ ਬਾਪੂ ਤਾਂ ਲੜਦਾ, ਕਹਿੰਦਾ ਲਾ ਵੱਢ ਇਹਨੂੰ, ਤੁਸੀਂ ਵੱਢਣ ਦੇ ਮਾਰੇ ਨਹੀਂ ਵੱਢਦੇ। ਉਹ ਮੈਂ ਕਿਹਾ ਵੀ ਵੱਢਣ ਦਾ ਚੱਕਰ ਨਹੀਂ ਹੈਗਾ, ਵੀ ਚੱਕਰ ਮੇਨ ਇਹੀ ਆ, ਮੈਂ ਕਿਹਾ ਵੀ ਇਹ ਗੰਨੇ ਗੈਲ ਪੈ ਜਾਊਗਾ। ਹੁਣ ਜੇ ਬਾਜਰਾ ਮੰਨ ਲਓ ਮੈਂ ਚਾਰ ਗੈਲ ਮਿਕਸ ਕਰਕੇ ਪਾਈ ਗਿਆ ਤੂੜੀ ਵਿੱਚ, ਫੇਰ ਗੰਨੇ ਗੈਲ ਕਿਆ ਪਾਊਂਗਾ, ਗੰਨਾ ਨਿਰਾ ਪਾਉਣਾ ਪੈਣਾ। ਇਹਦੇ ਕਰਕੇ ਫਿਰ ਮੈਂ ਇਹੀ ਸੋਚਿਆ ਵੀ ਗੰਨੇ ਗੈਲ ਹੀ ਪਾਵਾਂਗੇ ਇਹਨੂੰ, ਇਹਨੂੰ ਰੱਖ ਲਓ, ਜਿਹੜਾ ਹੈਗਾ 10 ਕੁ ਦਿਨ ਦਾ ਹੈਗਾ ਇਹ, ਇਹ ਰੱਖ ਲੈ ਹੀ ਲੈਣਾ। ਹਾਂ ਬਾਈ, ਚੱਲਦਾ ਸਾਡੇ ਐਮਐਲਏ ਸਾਹਿਬ ਵਾਲਾ ਫੋਰਡ। ਲੱਗਿਆ ਵਾ ਬੀਜਣ ਜਵੀ ਖੱਤੀ ਵਿੱਚ ਉਰੇ। ਤੇ ਪਾਰ ਆਪਣੀ ਇੱਕ ਖੱਤੀ ਵੀ ਇੱਧਰ ਸੜਕ ਤੋਂ। ਇਹਦੇ ਵੀ ਜਵੀ ਬੀਜਣ ਲੱਗੇ ਵੇ ਆ। ਉਰੇ ਪਹਿਲਾਂ ਤਾਂ ਪਾਣੀ ਖੜਾ ਤਾਂ ਹੁਣ ਸੁੱਕ ਗਿਆ। ਹੁਣ ਲੱਗਿਆ ਫੋਰਡ ਦਾ ਬੀਜ ਬੀਜਣ ਅੱਜ। ਚਲੋ ਆਏਂ ਆ ਵੀ ਸੋਹਣੀ ਹੋ ਜਾਂਦੀ ਆ। 10-20 ਦਿਨ ਲੰਘ ਗਏ ਉਹੀ ਲਾਹੇ ਦੇ ਆ। ਇਹ 89 ਮਾਡਲ ਫੋਰਡ ਆ, 89, 90। ਵਧੀਆ ਚੱਲੀ ਜਾਂਦਾ ਕੰਮ, ਸਾਰੀ ਜਾਂਦਾ ਵੀਰ ਦਾ ਸਾਡੇ ਦਾ ਐਨ। ਲਓ ਜੀ, ਦੋਹੇ ਵਾਹਤੀਆਂ, ਛਿੱਟਾ ਦੇਤਾ ਮੈਂ। ਵੀਰ ਲੱਗ ਗਿਆ ਵਾਹੁਣ, ਪਰਲੀ ਖੱਤੀ ਆਪਣੀ ਆ, ਇੱਧਰ ਇਹ ਵੀਰ ਦੀ ਆ। ਮੈਂ ਹੁਣ ਦੋਹੇ ਇਕੱਠੀਆਂ ਹੀ ਵਾਹ ਦੇ, ਛਿੱਟਾ ਮੈਂ ਦੇਤਾ ਜਵੀ ਦਾ। ਮੈਂ ਕਾਲੇ ਨੂੰ ਕਿਹਾ ਤਾਂ ਕਾਲਾ ਆਇਆ ਨਹੀਂ ਪਤੰਦਰ ਵਾਹੁਣ, 2 ਦਿਨ ਹੋ ਗਏ। ਹਾਰ ਕੇ ਫਿਰ ਵੀਰ ਪਾ ਕੇ ਹੀ ਲਿਆਇਆ ਰੂਟਾਵੇਟਰ। ਕਹਿੰਦਾ ਤਾਂ ਕਾਹਨੂੰ ਲਪੇਟਣਾ ਭੋਲੂ ਬਾਈ ਵਾਲਾ। ਬਣਾਤਾ ਹੈ, ਚੱਲ ਵਧੀਆ ਹੋ ਗਿਆ।
ਲੈ ਬਾਈ, ਅੱਜ ਰਿਸ਼ਤੇਦਾਰ ਆਏ ਵੇ ਬਾਈ ਦੋ।
ਸਤਿ ਸ਼੍ਰੀ ਅਕਾਲ ਜੀ।
ਇਹ ਤੀਆ ਵੀ ਰਿਸ਼ਤੇਦਾਰ ਹੀ ਆ, ਇਹ ਵੀ ਕਦੇ ਕਦੇ ਹੀ ਆਉਂਦਾ ਹੈ।
ਪਾਰਟੀ ਕਰਦਾ ਨਹੀਂ ਬਾਈ, ਨਾ ਹੁਣ ਤਕੜੀ ਕੋਈ ਇੰਨੀ ਚੀਜ਼ਾਂ ਦੀ ਪਾਰਟੀ ਨਹੀਂ ਹੁੰਦੀ।
ਕਾਹਦੀ?
ਕਦੇ ਦੇਖਿਆ ਤੁਸੀਂ ਵੀਡੀਓ 'ਚ ਪਾਰਟੀ ਕਰਦਾ ਬੰਦਾ?
ਆਹ ਗਲਾਸ ਅੰਦਰ ਰੱਖਿਆ ਹੁਣ ਇਹ।
ਦੱਸ, ਕੋਈ ਪ੍ਰੂਫ ਹੀ ਨਹੀਂ ਹੈਗਾ।
ਮਰਜ਼ੀ ਆ ਭਾਈ।
ਠੰਡਾ ਪੀ ਕੇ ਫੇਰ ਵੀਡੀਓ ਸਟਾਰਟ ਕਰਵਾ ਲਓ।
ਹਾਂ। ਨਾ ਹੁਣ ਬੰਦਾ ਹਰਿਆਣੇ ਤੇ ਆਇਆ, ਮੈਨੂੰ ਸਿਫਾਰਸ਼ ਪਾਈ ਆ। ਇਹ ਹਰਿਆਣੇ ਵਾਲਾ।
ਜੀ, ਆਪਾਂ ਨੇ ਖੁਸ਼ਖਬਰੀ ਦੇ ਦੇਣੀ ਛੇਤੀ।
ਮੈਂ ਕਿਹਾ ਵੀ ਭਾਈ ਹਰਿਆਣੇ 'ਚ 3630 ਦੇਖ, ਉਧਰ ਸਸਤਾ ਇੱਧਰ ਨਾਲੋਂ, ਕਹਿੰਦੇ ਲੱਖ ਰੁਪਈਆ। ਦੇਖਦੇ ਆ ਜੀ, ਉਧਰ ਮਿਲ ਜਾਵੇ।
ਹਾਂ ਜੀ, ਆਪਣੇ ਫਰਕ ਹੈ।
ਉੱਥੇ ਦੀ ਲੈ ਲਓ ਫਿਰ।
ਉਹੀ ਗਿਆ, ਉਧਰ ਹੀ ਦੇਖਦੇ ਆ।
ਮੈਂ ਤਾਂ ਅੱਜ ਦੱਸਿਆ ਮਾਮਾ ਜੀ ਨੇ, ਬਸ ਕਰ ਦੇਣਾ ਅਸੀਂ ਕੰਮ ਛੇਤੀ ਉਹ।
ਦੰਨੇ ਪੰਪ ਹੈ ਦੋ ਚਾਰ।
ਉਹੀ ਗੱਲ ਆ, ਮੈਂ ਕਿਹਾ ਵੀ ਉਧਰ ਫਰਕ ਆ ਇੱਧਰ ਨਾਲੋਂ ਨਾ, ਹਰਿਆਣੇ 'ਚ ਫਰਕ ਆ। ਹੁਣ ਵੀ ਆਪਣੇ ਪੰਜਾਬ ਵਿੱਚ ਇੱਧਰ ਹਰਿਆਣੇ ਤੇ ਲਿਆ ਲਿਆ ਕੇ ਬਹੁਤ ਵੇਚਦੇ ਆ।
ਹਿਮਾਚਲ ਵਿੱਚ ਫਰਕ ਹੋਊ।
ਹਿਮਾਚਲ ਦੇ ਥੋੜੀ ਦਿੱਕਤ ਆ ਜਾਂਦੀ ਆ।
ਹਿਮਾਚਲ ਟਰੈਕਟਰ ਵੀ ਨਹੀਂ ਵਿਕਦਾ ਇੰਨਾ।
ਉਹਨਾਂ ਟਰੈਕਟਰ ਵੀ ਨਹੀਂ ਹੈਗਾ ਹਿਮਾਚਲ ਵਿੱਚ। ਹਿਮਾਚਲ ਤਾਂ ਆਹੀ ਟਰੈਕਟਰਾਂ ਨਾਲ ਗਲ ਨਹੀਂ ਉਹ ਜ਼ਿਆਦਾਤਰ, ਜਾਂ ਬੱਦੀ ਕੀ ਨਹੀਂ ਆ ਥੋੜਾ ਜਿਹਾ।
ਯਾਰ ਇਹ ਚੱਲਦੇ ਛੋਟੇ ਟਰੈਕਟਰ ਹੈ ਬਸ।
ਠੀਕ ਆ, ਹਰਿਆਣੇ ਵਿੱਚੋਂ ਲਿਆ ਕੇ ਆਪਣੇ ਪੰਜਾਬ ਵਿੱਚ ਡੀਲਰ ਬਹੁਤ ਵੇਚਦੇ ਆ।
ਆਹੋ, ਉਹਨਾਂ ਨੂੰ ਫਿਰ ਫਾਇਦਾ ਦੇਖਣਾ।
ਨਹੀਂ, ਦੇਖਣਾ ਤਾਂ ਉਹਨਾਂ ਨੇ ਫਾਇਦੇ ਖਾਤਰ ਆ। ਉਹ ਆਏ ਆ ਵੀ ਚਲੋ ਹਰਿਆਣਾ ਨੇੜੇ ਪੈ ਜਾਂਦਾ, ਹੁਣ ਲੱਭਣੇ ਸੌਖੇ ਆ।
ਵਧੀਆ।
ਹੁਣ ਜੇ ਐਮਪੀ ਯੂਪੀ ਨਹੀਂ ਤੇ ਲਿਆਉਣੇ ਹੋਵੇ, ਥੋੜਾ ਦੂਰ ਪੈ ਜਾਂਦਾ।
ਆਹੋ।
ਹੁਣ ਜੱਗੇ ਵਾਲਾ ਵੀ ਤਾਂ ਉੱਥੇ ਤੇ ਆਇਆ ਵਾ ਹਰਿਆਣੇ ਤੇ। ਉਹਦੇ ਚ ਕਿਹਾ ਨੌ ਇੱਥੇ ਆ ਕੇ ਹੋ ਜਾਂਦਾ ਉਹ।
ਨਾ ਆਪਾਂ ਨੇ ਕਰਾਉਣੇ ਹੀ ਨਹੀਂ, ਬੰਦਾ ਹੈਗਾ ਆਪਾਂ ਜੀ।
ਨਹੀਂ, ਉਹ ਤਾਂ ਨੌ ਤਾਂ ਇਹਦੇ ਨੌ ਵੀ ਕਰਾਉਣ ਤੇ ਉਨੀ ਲੱਗਣੇ ਤੈਨੂੰ।
ਨਹੀਂ, ਜਿਹੜੇ ਟ੍ਰਾਂਸਫਰ ਕਰੋਗੇ ਉਹ ਤਾਂ ਵੱਧ ਲੱਗਦੇ ਨੇ।
ਨਾ ਨਾ, ਇੰਨੇ ਨਹੀਂ ਫਰਕ ਹੈਗਾ, ਐਨਓਸੀ ਉਹ ਲੱਗਦੀ, ਉਹ ਤਾਂ ਇੰਨਾ ਜ਼ਿਆਦਾ ਨਹੀਂ ਟ੍ਰਾਂਸਫਰ ਦਾ ਪੈਂਦਾ।
ਆਰਸੀ ਟ੍ਰਾਂਸਫਰ ਨਾਮ ਦਾ ਤਾਂ ਫਰਕ।
ਨਵੇਂ ਨੂੰ ਪੰਗਾ ਪੈ ਜਾਂਦਾ, ਜਿਕਣਾ ਹੁਣ ਤਾਂ ਨਵਾਂ ਲੈਣਾ ਏ, ਉਧਰ ਨਾ ਹੋਣਾ ਵਾ ਨਾ।
ਉਹ ਨਵੇਂ ਦੀ ਉਹ ਗੱਲ ਕਰਦੇ, ਹੁਣ ਤੂੰ ਪੁਰਾਣੇ ਪਰ ਜਾਈ ਨਹੀਂ ਨਹੀਂ ਬਾਈ, ਇਹ ਕੋਈ ਗੱਲ ਨਹੀਂ।
ਥੋੜ੍ਹਾ ਮੈਂ ਤਾਂ ਪੁਰਾਣਾ ਕਿਹਾ ਇਹਨੂੰ।
ਜੇ ਲੱਖ ਰੁਪਇਆ ਘਟਾਉਣਾ ਫਿਰ ਨਵਾਂ ਜਾਊਗਾ।
ਸਾਲ ਕੁ ਚੱਲਿਆ ਹੋਵੇ ਕੋਈ।
ਉਹ 2 ਸਾਲ ਚੱਲਿਆ ਹੋਵੇ, ਉਹ ਵੀ ਲੱਖ ਰੁਪਇਆ ਹੋਰ ਘਟ ਜਾਣਾ।
ਜੇ ਉੱਧਰ ਨੂੰ ਜਾਣਾ ਫਿਰ ਤਾਂ ਨਵੇਂ ਪਰ ਜਾਊਂਗਾ।
ਪਹਿਲਾਂ ਪੁਰਾਣੇ ਟਰਾਲੇ ਤੇ ਚੱਲਦੇ ਚੱਲਦੇ ਨਵੇਂ ਪਰ ਆ ਕੇ ਟਰੈਕਟਰ ਦਾ ਵੀ ਐਕਣੀ ਕਰ ਦੇਣਾ ਸੀ।
ਹਾਂ, ਦੋ ਕੁ ਦਿਨ ਇਹਨੂੰ ਪੁਰਾਣੇ ਦਿਖਾ ਕੇ ਫਿਰ ਨਵੇਂ ਦੀ ਸਾਈ ਦੇ ਆਉਣੀ।
ਬਸ।
ਪੁਰਾਣਾ ਜਿਹਾ ਦੇਖਣਾ, ਉਨੇ ਹੀ ਮੰਗਦੇ ਪੈਸੇ।
ਜਿਹੜਾ ਟਰਾਲੇ ਦੀ ਪੁਰਾਣੇ।
ਟਰਾਲੇ ਵਧਾਈ ਹੋਏ, ਪੁਰਾਣਾ ਦੇਖਣ ਗਏ, ਮੈਂ ਭੋਲੂ ਬਾਈ ਉਹ ਗਏ ਪਹਿਲੇ ਦਿਨ, ਅਸੀਂ ਦੋਏ ਗੱਡੀ ਚੱਕ ਕੇ ਅਸੀਂ ਘੁੰਮ ਗਏ ਹੋਣੇ 300 ਕਿਲੋਮੀਟਰ ਕਿਤੇ, 250-300। ਜਿਹੜੇ ਕੋਲ ਜਾਹਾ ਮੰਨ ਲਾ 20 ਮਾਡਲ ਆ, 5 ਲੱਖ ਰੁਪਈਆ ਜੀ, 5.25।
ਰੇਟ ਤਾਂ ਨਵਿਆਂ ਵਰਗੀ।
ਉਹ 6 ਦਾ ਨਵਾਂ ਬਣਦਾ ਤਾਂ 5, 5.25। ਜਿਹੜੇ ਬਿਲਗੇ ਵਾਲੇ, ਜਿਹੜੇ ਕੋਈ ਹੋਰ ਆ, ਚਲੋ ਉਹ 4, 4.25, 4.5 ਨੂੰ ਤੇ ਜਿਹੜਾ ਦੇਖ ਪਲਾਏ ਵਾਲਾ, ਬਿਲਗੇ ਵਾਲਾ ਜੀ 5.25। ਹਾਰ ਕੇ ਭੋਲੂ ਕਹਿੰਦਾ ਹੁਣ ਕਿਆ ਕਰਨਾ, ਮੈਂ ਹੁਣ ਕਿਆ ਕਰਨਾ, ਕੱਲ ਨੂੰ ਫਿਰ ਉਧਰ ਨੂੰ ਚੱਲ ਬਿਲਗੇ ਕਿ ਨਹੀਂ ਨੂੰ, ਤਾਂ ਫਿਰ ਉਧਰ ਨੂੰ ਗਏ ਫਿਰ ਨਵੇਂ ਨੂੰ।
ਨਾ ਨਾ, ਠੀਕ ਕਰਿਆ।
ਕਿਉਂਕਿ ਪੈਸੇ ਉਨੇ ਮੰਗਦੇ, ਉਹ ਤੇ ਬਾਅਦ ਯਾਰ ਉੱਪਰ ਵੀ ਲਾਉਣੇ ਪੈਣੇ ਤੈਨੂੰ।
ਬਿਲਕੁਲ, ਬਿਲਕੁਲ।
ਲੋਗੋ ਨਹੀਂ ਕੋਈ।
ਐਕਣਾ ਹੀ ਹੁਣ ਟਰੈਕਟਰ ਦਾ ਕਰਨਾ।
ਅੱਧਿਆਂ ਦਾ ਰੰਗ ਵੀ ਘਟਿਆ ਵਾ ਤਾਂ ਹੁਣ ਜਿਹੜਾ 20 ਮਾਡਲ ਆ, ਉਹਦਾ ਰੰਗ ਦਾ ਵੀ ਫਰਕ ਪੈ ਜਾਂਦਾ।
ਪਹਿਲਾਂ ਪਟਿਆਲੇ, ਫਿਰ ਮੋਗੇ, ਇਹੋ ਜਿਹੀ ਦੋ ਤਿੰਨ ਮੰਡੀਆਂ 'ਚ ਦਿਖਾ ਕੇ ਸਿੱਧਾ ਏਜੰਸੀ 'ਚ।
ਹੋਰ ਕੀ।
ਪੰਪ ਦੇਖ ਲੈ ਕਿੱਡੇ ਕਿੱਡੇ ਦਿੰਦਾ ਬਾਪੂ ਇਹ।
ਨਹੀਂ, ਫਰਕ ਤਾਂ ਹੈਗਾ। ਹੁਣ ਵਿੱਚ ਨੂੰ ਫੋਰਡ ਟਰੈਕਟਰ ਦੀ ਇਸ ਤਰ੍ਹਾਂ ਬਹੁਤ ਸਾਡੇ ਵੈਸੇ ਫੋਰਡ ਇਹ ਨਿਊ ਲੈਂਡ ਟਰੈਕਟਰ ਸਾਡੇ ਪਸੰਦ ਵੀ ਬਹੁਤ, ਫਾਰਮ ਟਰੈਕ ਬਹੁਤ ਵਿਕੇ ਆ ਸਾਡੇ ਉੱਧਰ ਕਰਕੇ ਮਿਲ ਜਾਂਦੇ ਆ।
ਨਹੀਂ ਵਿਕਦੇ ਫਾਰਮ ਟਰੈਕ ਉਰੇ ਵੀ,
ਹਾਂ, ਟਰੱਕ
ਹਾਂ,
ਹਰਿਆਣੇ ਵਿੱਚ ਬਹੁਤ ਆ।
ਫਾਰਮ ਟਰੈਕ ਉਰੇ ਵੀ, ਫਾਰਮ ਟਰੈਕ ਉਰੇ ਵੀ ਵਧੀਆ ਵਿਕਦੇ ਆ।
ਆਪਣੇ ਸਾਡੇ ਫਾਰਮ ਟਰੈਕ ਹੋ ਗਿਆ ਜੀ। ਹਾਂਜੀ,
ਨਿਊ ਹਾਲੈਂਡ ਤਾਂ ਸਾਡੇ ਏਰੀਆ 'ਚ ਘੱਟ ਆ ਹਲੇ, ਇੱਧਰ ਨੂੰ ਜ਼ਿਆਦਾ ਦੁਆਬੇ 'ਚ,
ਆਪਣੇ ਆਪਣੇ ਜੌਂਡੀਅਰ ਜ਼ਿਆਦਾ।
ਇੱਧਰ ਜ਼ਿਆਦਾ, ਇੱਧਰ ਟਰਾਲਾ ਟਰੂਲਾ ਜ਼ਿਆਦਾ ਪਾਉਂਦੇ ਆ ਨਾ।
ਅੱਗੇ ਬਸ ਆਪਣੇ ਤਾਂ ਬਹੁਤ ਪਸੰਦ
ਦੁਆਬੇ 'ਚ ਬਹੁਤ ਆ ਸਾਡੇ।
ਇਹ ਗੰਨਾ ਗੁੰਨਾ
ਹੁਣ ਤੂੰ
ਕਰਦੇ ਆ ਜੀ ਨਿਊ ਲੈਂਡ ਨੂੰ।
ਢੋਂਦੇ ਆਪਣੇ।
ਸਾਡੇ ਪਿੰਡ 'ਚ ਦੇਖ ਲੈ ਵੀ ਇੱਕ ਆਇਆ ਜੱਗਾ ਲੈ ਕੇ ਆਇਆ ਹਲੇ।
ਨਹੀਂ, ਗੰਨਾ ਢੋਣੇ ਆ ਉਹ ਜ਼ਿਆਦਾ ਫਿਰ ਬਹੁਤ ਚੱਲਿਆ।
ਸਾਡੇ ਏਰੀਏ 'ਚ ਨਿਊ ਹਾਲੈਂਡ ਘੱਟ ਆ, ਫਾਰਮ ਟਰੈਕ ਤਾਂ ਹੈਗੇ ਆ, ਨਿਊ ਹਾਲੈਂਡ ਘੱਟ ਆ।
ਉਹ ਟਰਾਲੀ ਵੀ ਡਬਲ ਐਕਸਲ ਵਾਲਾ ਉਹਨਾਂ ਕੋਲ।
ਉਧਰ ਤਾਂ ਬਹੁਤ ਆ, ਇੱਕ ਤੇ ਖੜਾ ਤਾਂ 38 ਫੁੱਟਾ ਖੜਾ ਤਾਂ ਆ ਸਾਡੇ ਵਾਲੇ ਨਾਲ ਦੇ ਦੋ ਤੇ ਹੁਣ ਸ਼ੈੱਡ 'ਚ ਵੀ ਨਹੀਂ ਤਾਂ ਆਉਣਾ ਉਹਨੇ ਤਾਂ।
ਹੂੰ। ਉਹੀ ਤਾਂ।
ਉਹਦਾ ਤਾਂ ਬਾਹਰ ਪਿੰਡ ਦੇ ਬਾਹਰ ਕਢਾਉਣਾ ਪਏਗਾ ਇਹਨਾਂ ਦਾ ਸੜਕ ਪਰ।
ਸਾਡੇ ਤਾਂ ਮਿੱਟੀ ਉਧਰ ਰੇਤੇ ਰੁੱਤੇ ਦਾ ਕੰਮ ਬਥੇਰਾ ਨਾ ਉੱਧਰ, ਜਦ 855 ਚੱਲਿਆ, ਬਹੁਤ ਚੱਲਿਆ ਜੀ ਟਰੈਕਟਰ 855, ਸਿੱਟੀਆਂ ਮਾਰਦਾ ਹੀ ਮਿਲੇਗਾ ਤਾਂ ਹੁਣ ਵੀ 855 ਪੱਠੇ ਵਾਲਿਆਂ ਕੋਲ।
ਇਹ ਰੇਤੇ ਨੂੰ ਬਹੁਤ ਚੱਲਦਾ, ਮਿੱਟੀ ਦੇ ਭਰਤ ਪਰ ਨਾ ਇਹ 855 855 ਬਹੁਤ ਆ। ਪੱਠੇ ਵਾਲਿਆਂ ਕੋਲ ਇੱਟਾਂ ਪਰ ਬਹੁਤ ਇਹਦੀ ਚੜਾਈ ਆ।
ਹਾਂਜੀ, ਬਹੁਤ ਚੜਾਈ ਹੋਈ ਜੀ ਟਰੈਕਟਰ ਦੀ
ਟਰਾਲੀ ਨੂੰ ਬਹੁਤ ਕਾਮਯਾਬ ਆ ਇਹ ਟਰਾਲੀ ਨੂੰ।
ਆਪ ਹਰੇਕ ਦੀ ਆਪਣੀ ਆਪਣੀ ਸਿਫਤ ਹੁੰਦੀ ਆ, ਕੋਈ ਕਿਸੇ ਨੂੰ ਆ, ਹੁਣ ਮੈਸੀ ਕਟਾਈ ਨੂੰ ਨਿਊ ਹਾਲੈਂਡ ਦੀ ਕਟਾਈ ਘੱਟ ਆ।
ਨਿਊ ਲੈਂਡ ਦੀ।
ਮੈਸੀ ਨੂੰ ਜਿੱਥੇ ਮਰਜ਼ੀ ਮੋੜਦੇ ਇੰਨੀ ਕਟਾਈ ਹੁੰਦੀ ਸੀ।
ਵੈਸੇ ਹੀ ਨਾ ਤੇਜ਼ ਵੀ ਬਹੁਤ।
ਇਹਦੇ ਫਿਰ ਨਿਊ ਲੈਂਡ ਦੇ ਚੱਕਰ ਬਹੁਤੇ ਆ ਇਹਦੇ ਅੰਦਰ ਉਹਨਾਂ ਨੇ ਟਾਇਰਾਂ 'ਚ ਵੀ
ਟੈਲਰ ਫੋਰਡ ਦੀ ਰੇਤ ਦੇਣ ਲੱਗਿਆ ਵਾ ਐਮਐਲਏ ਸਾਹਿਬ ਸਾਡਾ
ਉਹ ਭਰਾਉਣਾ ਪੈਣਾ।
ਗਰਾਰੀਆਂ ਦਈਆਂ ਹੋਈਆਂ।
ਜੱਟ ਲਾਇਆ, ਉਹੀ ਚੱਕਰ ਆ। ਤਾਂ ਹੀ ਮੈਂ ਇਹਦੀ ਡਿਊਟੀ ਲਾਈ ਆ, ਮੈਂ ਕਿਹਾ ਭਾਈ ਤੇਰੇ ਉੱਥੇ ਜੇ ਕੋਈ ਲੱਭਦਾ ਨੇੜੇ ਤੇੜੇ ਦੇਖ ਲਾ।
ਬਿਲਕੁਲ ਜੀ, ਬਾਕੀ ਤੁਸੀਂ ਵੀ ਜ਼ੋਰ ਪਾਇਆ, ਹੁਣ ਕਹਿੰਦੇ ਜੀ ਟਰੈਕਟਰ ਨਵਾਂ ਹੀ ਲੈਣਾ ਆਪਾਂ ਨੇ।
ਲੈ ਨਵਾਂ ਥੋੜੋ, ਮੇਰੀ ਗੱਲ ਸੁਣ ਲਾ, ਆ ਅਸੀਂ ਪੁਰਾਣਾ ਲੱਤਾ ਤਾ 2 ਸਾਲ ਚੱਲਿਆ ਵਾ ਤਾ ਇਹ ਨਾ, ਦੋ ਨਹੀਂ, ਇਹ ਹੈਗਾ 8.5 ਮਾਡਲ ਮੰਨ ਲੈ ਚੱਲ, ਅਸੀਂ ਲੱਤਾ 12 ਚ, 3.5 ਸਾਲ ਚੱਲਿਆ ਵਾ ਤਾ।
ਅੱਛਾ ਜੀ।
ਹੁਣ ਤੱਕ ਇਹਦਾ ਕਦੇ ਕੋਈ ਕੰਮ ਨਹੀਂ ਹੋਇਆ,
ਨਹੀਂ, ਟਰੈਕਟਰ ਦਾ ਭਾਗਾ ਵਾਲਾ ਮੇਰਾ ਵਧੀਆ।
ਯਾਰ ਪੰਚਰ ਵੀ ਨਹੀਂ ਹੋਇਆ ਕਦੇ।
ਬਹੁਤ ਵਧੀਆ ਟਰੈਕਟਰ ਚੱਲਿਆ, ਕੋਈ ਦਿੱਕਤ ਨਹੀਂ ਆਈ ਕਾਸੀ ਵਿੱਚ ਵੀ,
ਐਨ ਕੋਈ ਦਿੱਕਤ ਨਹੀਂ, ਵਧੀਆ ਹੋ ਗਿਆ।
ਬਾਕੀ ਚਲਾਈ ਦਾ ਵੀ ਫਰਕ ਆ, ਤੁਸੀਂ ਚਲਾਈ ਤੁਹਾਡੀ ਵਧੀਆ ਨਾ, ਉਹਦੇ ਕਰਕੇ ਠੀਕ ਰਹਿੰਦਾ।
ਇੰਜਣ ਪੰਪ ਗੇਅਰ ਸਭ ਕਾਸੀ। ਚਲੋ ਚਲਾਈ ਵੀ ਥੋੜੀ ਉਹ ਆ ਨਾ, ਉਹੀ ਹਿਸਾਬ ਗੱਲ ਕਹਿੰਦਾ ਮੈਂ ਵੀ ਕੋਈ ਦਿੱਕਤ ਨਹੀਂ ਆਈ।
ਹਾਂ ਜੀ।
ਬਸ ਚੱਲ ਆਏ ਆ ਵੀ ਹੁਣ ਇਹ ਟਰਾਲੇ ਦੇ ਹਿਸਾਬ ਨਾਲ ਥੋੜਾ ਛੋਟਾ ਹੋ ਗਿਆ।
ਸਾਡੇ ਮਾਮਾ ਜੀ ਉੱਧਰ ਸਲੋਨ ਵਾਲੇ ਚਾਚੇ ਨੇ, ਉਹ ਵੀ ਟਰੈਕਟਰ ਫਾਰਮ ਟਰੈਕ ਹੀ ਲਿਆਏ ਆ। ਉਹਨਾਂ ਸਾਡੇ ਨੂੰ ਉਹਨਾਂ ਬੰਦੇ ਨੂੰ ਬਹੁਤ ਨੌਲੇਜ ਹੈ ਚਾਚੇ ਦੇ ਮੁੰਡੇ ਟਰੈਕਟਰਾਂ ਦਾ।
ਹੂੰ
ਉੱਥੇ ਟਰੈਕਟਰ ਲੈ ਕੇ ਆਏ 60 ਤੋਂ, ਉਹਦਾ ਟਰੈਕਟਰ ਦਾ ਬਹੁਤ ਨਾਸ ਕਰਤਾ ਉਹਨਾਂ ਨੇ।
ਨਾ ਅਸੀਂ ਵੀ। ਅੱਛਾ ਨਹੀਂ, ਮੇਰੀ ਤਾਂ ਇਹ ਵੀ 2-3 ਸਾਲ ਚ ਕੁਝ ਨਹੀਂ ਵਿਗੜਦਾ, ਇਹ ਤਾਂ ਇੱਕ ਟਰਾਲੇ ਕਰਕੇ ਹੋ ਗਏ ਵੀ ਚੱਲ ਟਰਾਲਾ ਬੜਾ ਟਰੈਕਟਰ ਛੋਟਾ ਹੋ ਗਿਆ।
ਹਾਂਜੀ ਹਾਂਜੀ,
ਇੱਕ ਹੁਣ ਅਸਲ 'ਚ ਸੁਪਰ ਸੀਡਰ ਦਾ ਜ਼ਮਾਨਾ ਆ ਗਿਆ।
ਸੁਪਰ ਸੀ।
ਸੁਪਰ ਸੀਡਰ ਦਾ ਜ਼ਮਾਨਾ
ਇਹ ਛੋਟਾ ਟਰੈਕਟਰ ਖਿੱਚਦਾ।
ਸੁਪਰ ਸੀਡਰ ਐਂ ਤਾਂ ਹੁਣ ਪਰਸੋਂ ਚੌਥੇ ਨੂੰ ਅਸੀਂ 50 ਲੈ ਕੇ ਆਉਣਾ ਉਹਨੇ ਮੁੰਡੇ ਨੇ, ਹਰਮਨ ਨੇ ਬੁੱਕ ਕਰਾ ਕੇ ਆਏ ਵੀ ਆ, 50 ਲਿਆਉਣਾ ਉਹਨੇ ਫਾਰਮ ਟਰੈਕ
ਹਾਂਜੀ। ਹਾਂ ਹਾਂ ਜੀ, ਦੇਖੀ ਜੀ।
ਪੰਜਾਬ ਪੰਜਾਬੀ ਆਉਂਦਾ।
50 ਵੀ ਹੁੰਦਾ। ਉਹ 45 ਨਾਲ ਉਹਦੇ ਥੋੜੇ ਫੀਚਰ ਜ਼ਿਆਦਾ ਕੱਢਦੇ। ਮੈਂ ਤਾਂ ਕਹਿੰਦਾ 47 ਲੈ ਲਾ 4x4, ਕਹਿੰਦਾ ਨਹੀਂ 50 ਲੈਣਾ, ਖਰੇ ਉਦੋਂ ਤੱਕ 60 ਦਾ ਹੀ ਮੂਡ ਬਣ ਜਾਣਾ, ਇਹ ਵੀ ਨਹੀਂ ਪਤਾ। ਪਹਿਲਾਂ 45 ਨੂੰ ਗਏ ਤੇ ਫਿਰ 50 ਪਰ ਹੋ ਗਏ, ਹੁਣ 60 ਪਰ ਚਲੇ ਜਾਉਂਗੇ।
ਇਹ ਤਾਂ ਹੈ। ਬਾ ਕੁਛ ਕੁ ਜ਼ਿਮੀਦਾਰ ਦਾ ਮੂਡ ਹੁੰਦਾ ਜੀ, ਕੁਛ ਕੁ ਅੱਗੇ ਵਾਲੇ ਬਣਵਾ ਦਿੰਦੇ ਆ।
ਬਿਲਕੁਲ, ਉਹ ਤਾਂ ਜਾ ਕੇ ਉੱਥੇ ਬਦਲੀ ਜਾਂਦਾ।
ਉਹ ਤਾਂ ਜਦੇ ਕਹਿ ਦਿੰਦੇ ਆ, ਕੋਈ ਨਹੀਂ ਜੀ, ਚੱਕੋ ਜੀ ਤੁਸੀਂ
ਹਾਂ।
ਉਹ ਏਜੰਸੀ ਵਾਲਿਆਂ ਨੇ ਤੈਨੂੰ ਉਲਝਾਉਣਾ ਹੀ
ਪੈਸੇ, ਆ ਜਾਊਗੇ ਜੀ। ਵੈਸੇ
ਆ ਜਾ ਹਾਂ।
ਇਹੋ ਜਿਹਾ, ਉਹਨਾਂ ਨੇ ਤੈਨੂੰ ਯਾਰ ਕੋਈ ਵੀ ਆ, ਹੁਣ ਤੂੰ ਗੱਡੀ ਲੈਣ ਚਲੇ ਜਾ, ਥਾਰੇ ਲੈ ਲੈ ਮੰਨ ਲਾ,
ਵਾਹ, ਹਾਂ,
ਹਾਂ,
12 ਲੱਖ ਤੇ ਸ਼ੁਰੂ ਹੋ ਕੇ 20 ਲੱਖ ਤੱਕ ਆਈ ਜਾਂਦੀ ਆ।
ਸਹੀ ਗੱਲ ਹੈ,
27 ਤੱਕ ਪਹੁੰਚ ਜਾਂਦੀ ਜੀ, 27 28 ਤੱਕ।
ਸਹੀ ਗੱਲ।
ਫਿਰ ਉਹ ਪਤਾ ਕੀ ਕਰਨਾ, ਆਹ ਟਰੈਕਟਰ ਉੱਕਣੀ ਉਹਦੇ 'ਚ ਆਏ ਚ ਆਹ ਫੀਚਰ ਪਾਤਾ,
ਇਹ ਫੀਚਰ ਹੈ
ਆ ਫੀਚਰ ਬਸ ਬਸ
ਇਹਦੇ ਚ ਆਹ ਫੀਚਰ ਆ ਗਿਆ, ਬੰਦਾ ਉਲਝਦਾ ਉਲਝਦਾ ਫਿਰ ਸਭ ਤੋਂ ਟੌਪ 'ਤੇ ਚਲੇ
ਬਸ, ਟੌਪ
ਬਸ ਟੌਪ ਤੇ
ਜਾਂਦਾ।
ਉੱਪਰ ਚਲੇ ਜਾਂਦਾ।
ਚੱਲਿਆ ਜਾਂਦਾ।
ਸਹੀ ਗੱਲ ਹੈ ਜੀ।
ਅਗਲੇ ਨੂੰ ਐਂ ਲੱਗਣ ਲੱਗ ਜਾਂਦਾ ਯਾਰ ਵੀ ਹਾਂ।
ਮੈਂ ਉੱਥੇ ਦੇਖ ਲਿਆ, ਉਹ 45 ਨੇ ਪਸੰਦ ਕਰ ਲਿਆ, ਸਾਰਾ ਕੁਝ ਕਰ ਲਿਆ। ਜਦ 50 ਦੇ ਦੋ ਤਿੰਨ ਕੁ ਗੁਣ ਵੱਧ ਦੱਸੇ, ਕਹਿੰਦਾ ਤਾਂ 50 ਠੀਕ ਆ ਜੀ। ਮੈਂ ਭਾਈ 50 ਪਰੋਲ ਆ।
ਹਾਂ, ਕਹਿੰਦਾ ਹੁਣ 60 ਦੇ ਦੱਸ
ਹਾਂ,
ਜੇ ਉਹਨੇ 60 ਦੇ ਗੁਣ ਦੱਸਤੇ ਅਗਲੀ ਵਾਰ, ਮੈਂ ਤਾਂ 60 ਪਰੋ ਲੈਣਾ।
ਹਾਂ,
60 ਪਰ ਆ ਜਾਣਾ, ਸਹੀ ਗੱਲ।
ਆਹ ਚੀਜ਼ ਆ, ਮਾਰਕੀਟਿੰਗ ਇਹੀ ਹੁੰਦੀ ਆ ਵੀ ਉੱਥੇ ਤਾਂ ਹੀ ਤਾਂ ਉਹਨਾਂ ਨੇ ਮੂਹਰੇ ਜਿਹੜੇ ਰੱਖੇ ਹੁੰਦੇ ਆ ਸਹੀ ਆ ਉਹ।
ਆ ਉਹਦਾ ਤਾਂ ਕੰਮ ਹੈ ਜੀ ਉਹ, ਬਿਲਕੁਲ ਬਿਲਕੁਲ, ਉਹਦਾ ਤਾਂ ਕੰਮ ਹੈ।
ਬਿਲਕੁਲ ਉਲਝਾ ਦਿੰਦੇ ਕੰਮ।
ਉਹਨਾਂ ਦਾ ਕੰਮ ਇਹੀ, ਉਹਨਾਂ ਕੋਲ ਹਰ ਵਕਤ ਕੋਈ ਨਾ ਕੋਈ ਗਾਹਕ ਆਉਣਾ, ਉਹਨਾਂ ਨੇ ਹੈਂਡਲ ਕਰਨਾ, ਉਹੀ ਹਿਸਾਬ ਗਲੇ ਜਾ ਦਿੰਦੇ ਆ। ਪਰ ਅਸਲ 'ਚ ਮੈਂ ਤਾਂ ਯੂਵੋ ਦਾ ਫੈਨ ਤਾਂ। ਹੁਣ ਵੋਟਾਂ ਭਾਈ ਉੱਧਰ ਬਾਪੂ ਦੀ ਔਰ ਮੁੰਡੇ ਦੀ, ਕਹਿੰਦੇ ਨੀਲਾ ਜਿਹਾ ਦੇਖਣਾ
ਨੀਲਾ ਜੀ ਠੀਕ ਹੈ ਜੀ, ਫੋੜ ਫੋੜੇ ਆ।
ਉਹ ਵੀ ਟਰਾਲੇ
ਟਰਾਲੇ ਨਾਲ ਦਾ ਰੰਗ।
ਹਾਂ,
ਮੈਂ ਤਾਂ ਯੋਵੋ ਗਿਆ ਤਾਂ 585, ਮੈਂ ਕਿਹਾ ਨਾਲੇ ਤੇਲ ਦਾ ਖਰਚਾ ਘੱਟ ਆ ਹੈਂ,
ਉਹ ਵੀ ਵਧੀਆ, ਉਹ ਵੀ ਕੋਈ ਮਾੜਾ ਟਰੈਕਟਰ ਨਹੀਂ ਤਾ, ਉਹ ਵੀ ਵਧੀਆ ਟਰੈਕਟਰ।
ਬਾਕੀ ਇਹਨਾਂ ਦੀ ਮਰਜ਼ੀ ਆ ਭਾਈ।
ਜਿੱਧਰ ਵੋਟ ਵੱਧਦਾ ਜੀ ਬਸ ਉੱਧਰ ਜਾਉਂਗੇ ਸੀ ਕਿ ਉਹਨਾਂ ਦਾ ਜੀ
ਉਹ ਤਾਂ ਹੁਣ ਸਰਕਾਰ ਕਹਿੰਦੇ ਹੁੰਦਾ,
ਤੁਹਾਡੀ ਹੈਗੀ ਇਹਨਾਂ ਦੀ ਮਰਜ਼ੀ।
ਉੱਧਰ ਵੋਟ ਜ਼ਿਆਦਾ ਬਹੁਮਤ ਦਾ ਚੱਲੂਗਾ।
ਜਿੱਧਰ ਬਹੁਮਤ ਆ ਉਹ ਤਾਂ ਹੈ ਉਹ ਆ, ਲੋਕਤੰਤਰ ਆ ਇਹ। ਉਹ ਇਹਨੂੰ ਲੋਕਤੰਤਰ ਕਹਿੰਦੇ ਆ।
ਉਹ ਵੀ ਠੀਕ ਹੈ, ਉਹ ਵੀ ਠੀਕ ਹੈ, ਉਹ ਵੀ ਠੀਕ ਹੈ।
ਹੈਂ, ਇੱਕ ਵੋਟ ਘਟ ਗਈ ਹੋਰ ਭਾਈ।
ਤੇਰਾ ਉਹ ਜਿਹੜਾ ਹੈਗਾ ਨਾ ਬਾਈ ਫੋਰ ਆ ਉਹ ਵੀ।
ਬਾਈ ਫੋਰ ਤਾਂ ਹੈਗਾ, ਪਰ ਸੁਪਰ ਸੀਡਰ ਵੀ ਦੇਖਣਾ ਉਹਨਾਂ ਨੂੰ ਪੁੱਛ ਕੇ,
ਹਾਂ,
ਕਿਆ?
ਜਿਹੜਾ ਸੁਪਰ ਸੀਡਰ ਆ
ਜੋ ਖਿੱਚੂਗਾ ਕਿਵੇਂ
ਹੂੰ,
ਉਹ ਵੀ ਪੁੱਛਣਾ ਨਾ ਉਹਨੂੰ।
ਉਹ ਤਾਂ ਖਿੱਚਣਾ ਚਾਹੀਦਾ ਹੀ ਹੈ।
ਬਾ ਫਿਰ ਆ ਚੱਕਰ ਆ ਨਾ ਵੀ ਜੇ ਰਾਟ ਪਾ ਕੇ ਖਿੱਚਿਆ ਨਹੀਂ, ਖਿੱਚ ਤਾਂ ਇਹਨੇ ਵੀ ਲੈਣਾ ਸੂਪ ਉਹਦੇ ਗਾਣੇ ਕੋਈ ਵੀ ਚੀਜ਼ ਹੁੰਦੀ, ਰੂਟਾ ਬੇਟਾ ਸੀ 8 ਫੁੱਟਾ ਵੀ ਖਿਚਾਈ ਗਏ ਇਹਦੇ ਗੱਲ, ਪਰ ਫਿਰ ਖਿੱਚਣ ਦਾ, ਲਾਉਣ ਦਾ, ਥੱਲੇ ਪੱਟਣ ਦਾ, ਇਹ ਚੀਜ਼ ਦਾ ਫਰਕ ਪੈਂਦਾ।
36 20 ਦਾ ਠੀਕ ਹੈ ਨਾ ਜੀ, ਇੱਕ ਵਾਰ ਪੈਸੇ ਲਾ ਕੇ ਫਿਰ ਦੇਖਣ ਦੀ ਲੋੜ ਨਹੀਂ, ਜਿਹੜਾ ਮਰਜ਼ੀ ਕੁਝ ਪਾ ਲਓ ਪਿੱਛੇ। ਹਾਂ, ਬਹੁਤ ਫਰਕ ਪੈ ਜਾਂਦਾ ਜੀ, ਚੱਕਰਾਂ ਦਾ ਫਰਕ ਪੈ ਜਾਣਾ।
ਹੁਣ ਜੇ ਝਰੀਟਾ ਮਾਰਨੀ ਫਿਰ ਤਾਂ ਜਿਹੜੇ ਮਗਰ ਮਰਜ਼ੀ ਪਾ ਲਾ।
ਕਿੰਨੇ ਕਿੰਨੇ ਪਾਵਰ ਉਹ ਉਹ
ਕਿਹੜਾ ਦਾਦੇ ਦਾ 50 ਹੈ ਉਹ
ਹੂੰ
ਮਤਲਬ ਦੀ 47 ਖਰੇ 50 ਪਾਵਰ ਇੱਥੇ ਦੱਸਦੇ। ਇਹ ਪਾਵਰ ਪੂਵਰਾਂ ਦਾ ਕੋਈ ਡਾਊਟ ਨਹੀਂ ਹੈਗਾ ਇਹਦੇ ਵਿੱਚ। ਇਹ ਵੀ ਐਂ ਤਾਂ 42 ਪਾਵਰ ਆ,
ਹਾਂ,
ਹੁਣ ਇਹ ਵੀ ਤਾਂ 42 ਪਾਵਰ ਹੀ ਆ।
ਬਿਲਕੁਲ।
36 30 ਕਿੰਨਾ ਕੋ 50 ਪਾਵਰ ਆ, ਪਰ ਜ਼ਮੀਨ ਅਸਮਾਨ ਦਾ ਫਰਕ ਪੈਂਦਾ 16 ਦੇ ਚ 12 ਦੇ ਵਿੱਚ।
50 ਵਾਰ
4x4 ਲੈਣਾ
ਹੂੰ
ਟਾਇਰਾਂ ਦਾ ਫਰਕ ਪੈ ਜਾਂਦਾ ਲੋਡ
4x4 ਦੀ ਸਲਾਹ ਹੈ।
ਹੂੰ।
ਫਿਰ ਉਹ ਟਰਾਲੇ ਨੂੰ ਵਧੀਆ ਰਹਿਣਾ।
ਟਰਾਲੇ ਨੂੰ ਵੈਸੇ ਟੂ ਵੀਲ ਵਧੀਆ ਹੁੰਦਾ, ਜਿਹੜਾ ਟਰਾਲੇ ਵਾਸਤੇ ਸਪੈਸ਼ਲ ਦੇਖਣਾ ਤਾਂ ਟੂ ਵੀਲ ਬੈਸਟ ਆ। ਫੋਰ ਵੀਲ ਟਰਾਲੇ ਨੂੰ ਕੁਝ ਨਹੀਂ ਕਰਦਾ, ਮੂਹਰਲੇ ਟਾਇਰ ਚੱਕੇ ਹੋ ਜਾਣੇ ਜ਼ਿਆਦਾਤਰ
ਫਿਰ ਤੂੰ
ਹਾਂ, ਜੋ ਖਿੱਚਣਾ ਹੈ।
ਜਾਂ ਖਿੱਚਣਾ, ਪਾਵਰ ਵੰਡੀ ਜਾਣੀ।
ਵੰਡੀ ਜਾਂਦੀ।
ਬਿਲਕੁਲ।
ਪਰ ਜਿਹੜਾ ਟਰਾਲੇ ਨੂੰ ਅਸਲ 'ਚ ਅਸਲ ਕਿੰਗ ਆ ਉਹ ਟੂ ਵੀਲ ਆ। ਉਹ ਚਾਹੇ ਹਾਲ ਆ, ਤਵੀਆਂ ਏ, ਸੁਹਾਗਾ ਏ, ਹੋਰ ਕੋਈ
ਹਾਂ,
ਉਹਨੂੰ ਫੋੜ ਬਾਈ।
ਪਲਾਉ ਆ, ਉਹਨੂੰ ਫੋਰ Wheel ਜ਼ਿਆਦਾ ਕੰਮ ਕਰਦਾ, ਠੀਕ ਹੈ।
ਪਲਾਓ ਹੈ, ਪਲਾਓ ਨੂੰ 4x4। ਹਾਂ, ਮੈਂ ਲੱਗੀ ਨਹੀਂ ਉੱਥੇ।
ਮੁਰਲੇ ਟਾਇਰ ਲੱਗੀ ਜਾਂਦੇ ਆ। ਜਦ ਮੈਂ ਪਲਾਉ ਮਾਰਿਆ ਤਾਂ ਮੈਂ ਇੰਨਾ ਇੰਨਾ ਪੜਤਾ, ਦੇਖ ਲੈ ਖੇਤ ਘੱਟੋ ਘੱਟ 1.5 2-2 ਫੁੱਟ ਪੱਟਿਆ ਸੀ। ਆਹਾ ਮਿੱਟੀ ਸਾਡੇ ਰੇਤਾ ਹੁੰਦਾ ਤਾਂ ਇੰਨਾ ਇੰਨਾ ਉੱਪਰ ਪਾਇਆ, ਬਾਪੂਆਂ ਨੇ ਭਰਤਾ।
ਅੱਛਾ ਜੀ,
12 ਸਾਲ ਅਸੀਂ ਰੇਤਾ ਹੀ ਵਾਹਿਆ ਉਹ। ਜਦ ਕਿਹੜੇ ਇੰਨੇ ਟਰੈਕਟਰ ਆਉਂਦੇ ਸੀ, ਫਿਰ ਅਸੀਂ ਜੇਸੀਬੀ ਦਾ ਸੋਚਿਆ ਵੀ ਪਟਾਈਏ, ਤੇ ਰਿਸ਼ਤੇਦਾਰ 4x4 ਲੈ ਤੇ ਉਹਦੇ ਕਾ ਪੱਟਿਆ ਸੀ, ਦੇਖ ਲਾ ਤੂੰ, ਰੇਤਾ ਗਾਇਬ ਹੋ ਗਿਆ, ਥੱਲੇ ਹੀ ਲੰਘ ਗਿਆ।
ਅੱਛਾ ਜੀ।
ਥੱਲੇ ਵੜ ਗਿਆ ਤੂੰ।
ਬਹੁਤ ਡੂੰਘਾ ਪੱਟ ਲਿਆ।
ਜਦ 2-2.5 ਫੁੱਟ ਪੱਟ ਹੋ ਗਿਆ, ਉਹ 1 ਫੁੱਟ ਐ ਥੱਲੇ ਮਾਰਿਆ।
ਹਾਂ, ਡੂੰਘਾ ਪਲਟੀ ਵੱਜ ਗਈ।
ਜਦ ਐ ਘੁੰਮ ਜਾਂਦੀ ਹੈ ਨਾ, ਪਾਣੀ ਵੀ ਸਰਕਲ ਜਾਣ ਲੱਗ ਜਾਂਦਾ
ਹਾਂ,
ਮੈਂ ਕਹਿੰਦਾ ਰੇਤਾ ਦਿਖਦਾ ਹੀ ਨਹੀਂ, ਪੁੱਛ ਲਾ ਬਾਪੂ ਨੂੰ।
ਫਿਰ।
ਹੁਣ ਉਹ ਕੱਦੂ ਕਰਦੇ ਆ ਸੀ, ਉਹ ਖੇਤਦਾ ਨਹੀਂ। ਅੱਗੇ ਅਸੀਂ ਕਦੇ ਕੱਦੂ ਨਹੀਂ ਕਰਿਆ, ਬਾਉਣਾ ਫਲਾਂ ਗਾ ਵਾਹ ਕੇ ਧਾਨ ਲਾਉਣਾ।
ਉਹਨੇ ਪਲਾਉ ਇੰਨੇ ਡੂੰਘੇ ਮਾਰੇ ਅਸੀਂ ਬੜੇ ਫੋਰ ਜਦ ਟੂ ਵੀਲ ਲਾਉਂਦੇ ਤੇ ਉਹ
ਉਹ ਕਿਹੜਾ ਟਰੈਕਟਰ ਦਾ ਉਦੋਂ?
ਮੈਂ ਫਿਰ ਖੜਾ ਹੋ ਜਾਂਦਾ,
60 50 ਦਾ, ਜਦ ਟੂ ਵੀਲ ਲਾਉਂਦੇ ਤੇ
60 ਵਜੇ।
ਉਹ ਸਲਿੱਪ ਮਾਰੀ ਜਾਂਦਾ।
ਸਲਿੱਪ ਮਾਰੀ ਜਾਂਦਾ ਤਾਂ ਫੋਰ ਵੀਲ ਆ ਤੇ ਵਿਆਹ ਭੱਜਿਆ ਜਾਂਦਾ ਤਾ, ਦੇਖ ਲੈ ਇੰਨਾ ਫਰਕ ਤਾ। ਚੱਲ ਬਾਕੀ ਲੱਭੀ ਹੁਣ ਦੇਖਦੇ ਆ ਪਾਉਂਦਾ ਕਿ ਨਹੀਂ ਪੂਰੀ ਤੂੰ।
ਜ਼ਰੂਰ
ਹਲੇ ਨਹੀਂ, ਹਜੇ ਹੈਗੇ 2-3 ਮਹੀਨੇ ਗੰਨੇ ਤੱਕ, ਗੰਨੇ ਦੇ ਬਾਅਦ।
ਪਾ ਦੇ। ਜ਼ਰੂਰ ਜ਼ਰੂਰ।
ਹਾਂ ਚੱਲ ਠੀਕ ਆ।
ਲੰਬਾ ਐਕਸ਼ਨ ਹੈ ਤੈਨੂੰ ਹੈ।
ਲੰਬਾ ਟਾਈਮ ਦੇਤਾ ਜੀ।
ਹੂੰ।